ਬੀਜੇਪੀ ਜਦੋਂ ਜਦੋਂ ਵੀ ਸੱਤਾ ਚ ਆਈ ਹੈ, ਉਦੋਂ ਉਦੋਂ ਉਹਨਾਂ ਨੇ ਆਰਕਸ਼ਣ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਹੈ, ਸੰਵਿਧਾਨ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕੀਤੀ ਹੈ। ਅੱਜ ਦੀ ਤਰੀਕ ਵਿੱਚ ਸਰਕਾਰ ਬੀਜੇਪੀ ਦੀ ਕਹਿ ਰਹੀ ਹੈ, ਨਹੀਂ ਜੀ, ਉਹ ਸਾਨੂੰ ਪਤਾ ਨਹੀਂ ਸੀ, ਯੂਪੀਐਸਸੀ ਨੇ ਲੇਟਰਲ ਐਂਟਰੀ ਕਰ ਦਿੱਤੀ। ਇਹ ਪਰਦਾ ਫਾਸ਼ ਹੋ ਗਿਆ ਹੁਣ ਇਹਨਾਂ ਦਾ ਬੀਜੇਪੀ ਦਾ ਕਿ ਬੀਜੇਪੀ ਹੁਣ ਨਹੀਂ, ਇਹ ਜਦੋਂ ਦੀ ਸੱਤਾ ਤੇ ਆਈ ਆ ਉਦੋਂ ਤੋਂ ਹੀ ਇਹੋ ਜਿਹੇ ਗੈਰ ਕਾਨੂੰਨੀ ਰਿਕਰੂਟਮੈਂਟ ਜਿਹੜੀ ਸੰਵਿਧਾਨ ਵਿਰੋਧੀ ਕਰ ਰਹੀ ਹੈ। ਜੇ ਬੀਜੇਪੀ ਵੀ ਇਹੋ ਜਿਹੀਆਂ ਕਾਰਵਾਈਆਂ ਕਰੇਗੀ ਤਾਂ ਬੀਜੇਪੀ ਹੁਣ ਜਿਹੜੀ 400 ਪਾਰ ਦੀ ਗੱਲ ਕਰਦੀ ਸੀ, 250 ਦਾ ਅੰਕੜਾ ਨਹੀਂ ਪੂਰਾ ਹੋਇਆ ਉਹਨਾਂ ਕੋਲ, ਫਿਰ ਇਹਦੀ ਹਾਲਤ ਵੀ ਇਹੀ ਹੋਏਗੀ। ਲੇਕਿਨ ਸਾਨੂੰ ਅਧਿਕਾਰੀ ਚਾਹੀਦੇ ਆ ਜਿਹੜੇ ਲੋਕਾਂ ਦੀਆਂ ਜੇਬਾਂ ਵਿੱਚ ਪੈਸੇ ਪਾਉਣ, ਉਹਨਾਂ ਦੀ ਥਾਲੀ ਵਿੱਚ ਚੰਗਾ ਖਾਣਾ ਪਰੋਸਣ, ਉਹਨਾਂ ਨੂੰ ਸਾਧਨ ਦੇਣ, ਮੌਕੇ ਦੇਣ, ਉਹਨਾਂ ਦੀ ਕੋਈ ਜ਼ਰੂਰਤ ਨਹੀਂ ਹੈ। ਹਾਂ, ਜੇ ਉਹ ਬਹੁਤ ਕਾਬਿਲ ਨੇ ਤਾਂ ਫਿਰ ਪੇਪਰ ਦੇ ਕੇ ਆ ਜਾਣ, ਉਹਨਾਂ ਲਈ ਕੋਈ ਬੈਨ ਥੋੜੀ ਹੈ। ਬੀਜੇਪੀ ਦੇ ਪਿਛਲੀ ਸਰਕਾਰ 'ਚ ਜਦੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੂਜੀ ਵਾਰੀ ਬਣੇ ਆ, ਇਹਨਾਂ ਦੇ ਐਮਪੀਜ਼, ਇਹਨਾਂ ਦੇ ਮਿਨਿਸਟਰ ਸੰਵਿਧਾਨ ਨੂੰ ਬਦਲਣ ਦੀਆਂ ਸਪੀਚਾਂ ਕਰਦੇ ਰਹੇ ਆ, ਰੈਲੀਆਂ 'ਚ ਭਾਸ਼ਣ ਦਿੰਦੇ ਰਹੇ ਵੀ ਅਸੀਂ ਸੰਵਿਧਾਨ ਕੋ ਬਦਲ ਦੇਂਗੇ।
ਹੋਏਗਾ। ਮਸਲਾ ਸਿਰਫ ਫੇਕ ਸਰਟੀਫਿਕੇਟ ਦਾ ਨਹੀਂ, ਇਸ ਤੋਂ ਅੱਗੇ ਚਲੇ ਜਾਈਏ, ਸਕਾਲਰਸ਼ਿਪ ਦਾ, ਵਜ਼ੀਫਿਆਂ ਦਾ ਮਸਲਾ ਖੜਾ ਹੋ ਜਾਂਦਾ ਆ। ਬੱਚਿਆਂ ਦੇ, ਵਿਦਿਆਰਥੀਆਂ ਦੇ ਹੱਕ ਨੇ। ਬੇਸ਼ੱਕ ਨਿਸ਼ਾਨੇ ਪੁਰਾਣੀਆਂ ਸਰਕਾਰਾਂ ਤੇ ਜ਼ਰੂਰ ਹੈ, ਪਰ ਕਾਰਵਾਈ ਤਾਂ ਲੋਕਾਂ ਨੂੰ ਚਾਹੀਦੀ ਹੈ।
ਕਾਰਵਾਈ ਕਰਨੀ ਚਾਹੀਦੀ ਆ। ਪੋਸਟ ਮੈਟ੍ਰਿਕ ਸਕਾਲਰਸ਼ਿਪ ਦਾ ਘਪਲਾ ਹੋਇਆ, ਮੈਂ ਤਾਂ ਹੈਰਾਨ ਆ, ਜਿਹੜੇ ਲੋਕ ਪੋਸਟ ਮੈਟ੍ਰਿਕ ਸਕਾਲਰਸ਼ਿਪ ਦਾ ਘਪਲਾ ਕਰਨ ਵਾਲੇ ਸੀ ਜਾਂ ਘਪਲਾ ਕਰਨ ਵਾਲਿਆਂ ਨੂੰ ਕਲੀਨ ਚਿੱਟ ਦੇਣ ਵਾਲੇ ਸੀ, ਉਹ ਤਾਂ ਐਮਪੀ ਬਣ ਗਏ ਕਾਂਗਰਸ ਦੇ। ਜਿਨ੍ਹਾਂ ਨੇ ਕਦੀ ਦਲਿਤਾਂ ਦੀ ਬਾਂਹ ਨਹੀਂ ਫੜੀ, ਕਦੀ ਦਲਿਤਾਂ ਦੇ ਹੱਕ ਵਿੱਚ ਕੋਈ ਫੈਸਲਾ ਨਹੀਂ ਕੀਤਾ, ਬਲਕਿ ਸਕਾਲਰਸ਼ਿਪ ਦੇ ਮਾਮਲੇ ਵਿੱਚ ਕਲੀਨ ਚਿੱਟ ਦਿੱਤੀ, ਫਿਰ ਯੂਨੀਵਰਸਿਟੀਆਂ ਨੂੰ 100 ਕਰੋੜ ਰੁਪਈਆ ਮਾਫ ਕਰ ਦਿੱਤਾ।
ਠੀਕ ਹੈ।
ਜਿਨ੍ਹਾਂ ਯੂਨੀਵਰਸਿਟੀਆਂ ਨੂੰ ਬਲੈਕਲਿਸਟ ਕੀਤਾ ਗਿਆ ਸੀ, ਜਿਨ੍ਹਾਂ ਯੂਨੀਵਰਸਿਟੀਆਂ ਕੋਲੋਂ ਪੈਸੇ ਰਿਕਵਰ ਕਰਨੇ ਬਣਦੇ ਸੀ, ਉਹਨਾਂ ਦੀ ਯੂਨੀਵਰਸਿਟੀ ਜਾ ਕੇ ਭੰਗੜਾ ਪਾ ਕੇ ਉਹਨਾਂ ਨੂੰ ਮਾਫ ਕਰਤੇ। ਚਰਨਜੀਤ ਚੰਨੀ ਉਸ ਵੇਲੇ ਦੇ ਮੁੱਖ ਮੰਤਰੀ।
ਸਿਰਫ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਹਟਾ ਕੇ ਨਤੀਜੇ ਕੁਝ ਹੋਰ ਸਕਦੇ?
ਬਹੁਤ ਕੁਝ, ਇਕੱਲੇ ਸੁਖਬੀਰ ਸਿੰਘ ਬਾਦਲ ਨਹੀਂ, ਹੋਰ ਵੀ ਲੀਡਰਸ਼ਿਪ ਹੈ ਜਿਹੜੀ ਜ਼ਿੰਮੇਵਾਰ ਹੈ। ਜਦੋਂ ਬੰਦਾ ਉਖੜ ਜਾਵੇ ਨਾ, ਫਿਰ ਕੋਈ ਭਵਿੱਖ ਨਹੀਂ ਹੁੰਦਾ। ਉਹ ਵੀ ਉਸ ਵੇਲੇ ਬੋਲੇ ਨਹੀਂ, ਉਸ ਵੇਲੇ ਸਰਕਾਰ 'ਚ ਬੈਠੇ ਸੀ, ਵੱਡੇ ਵੱਡੇ ਅਹੁਦਿਆਂ ਤੇ ਬੈਠੇ ਸੀ, ਉਸ ਵੇਲੇ ਤਾਂ ਬੋਲੇ ਨਹੀਂ। ਉਹ ਸੁਧਾਰ ਤਾਂ ਉਸ ਵੇਲੇ ਕਰਨਾ ਬਣਦਾ ਹੁੰਦਾ ਨਾ, ਤੇ ਹੁਣ ਸੁਧਾਰ ਦਾ ਕੀ ਫਾਇਦਾ?
ਠੀਕ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Rozana Spokesman TV ਤੇ ਮੈਂ ਹਾਂ ਸੁਰਖਾਬ। ਦੋਸਤੋ, ਰਾਖਵੇਂਕਰਨ ਨੂੰ ਲੈ ਕੇ ਲਗਾਤਾਰ ਵਿਰੋਧੀ ਧਿਰਾਂ ਕੇਂਦਰ 'ਚ ਬੈਠੀ ਸੱਤਾਧਾਰੀ ਭਾਜਪਾ ਨੂੰ ਘੇਰਦੀਆਂ ਹੋਈਆਂ ਨਜ਼ਰ ਆ ਰਹੀਆਂ। ਚਾਹੇ ਲੈਟਰਲ ਐਂਟਰੀ ਦੀ ਗੱਲ ਕਰ ਲਈਏ, ਬੇਸ਼ੱਕ ਫੈਸਲਾ ਜਿਹੜਾ ਕਿ ਵਾਪਸ ਲਿਆ ਗਿਆ, ਪਰ ਇਸ ਨੂੰ ਸਮੇਂ ਦੀ ਮੰਗ ਵੀ ਦੱਸਿਆ ਜਾ ਰਿਹਾ ਤੇ ਪਿੱਠ ਥਪਥਪਾਈ ਜਾ ਰਹੀ ਹੈ। ਲੇਕਿਨ ਆਮ ਆਦਮੀ ਪਾਰਟੀ ਦਾ ਜ਼ਿਕਰ ਕੀਤਾ ਜਾਵੇ ਤਾਂ ਇਸ ਫੈਸਲੇ ਨੂੰ ਜਿੱਥੇ ਰਾਖਵੇਂਕਰਨ ਤੇ ਹਮਲਾ ਦੱਸਿਆ ਜਾ ਰਿਹਾ, ਨਾਲ ਦੀ ਨਾਲ ਉਹਨਾਂ ਦਾ ਦਬਾਅ ਦੱਸਿਆ ਜਾ ਰਿਹਾ ਕਿ ਭਾਜਪਾ ਇਸ ਵਕਤ ਜਿਹੜਾ ਕਿ ਆ ਉਹ ਵਿਰੋਧੀਆਂ ਦੇ ਦਬਾਅ ਹੇਠ ਆ। ਪਵਨ ਕੁਮਾਰ ਟੀਨੂੰ ਮੇਰੇ ਨਾਲ ਨੇ। ਟੀਨੂੰ ਜੀ, ਸਵਾਗਤ ਹੈ Spokesman ਟੀਵੀ ਤੇ।
Thank you ਜੀ, thank you Surkhab ਜੀ। ਤੁਸੀਂ ਸੁਣਾਓ?
ਹਾਲਾਂਕਿ ਜਿਸ ਤਰੀਕੇ ਦਾ ਫੈਸਲਾ ਭਾਜਪਾ ਵੱਲੋਂ ਲਿਆ ਗਿਆ ਜਾਂ ਰਾਖਵੇਂਕਰਨ ਨੂੰ ਲੈ ਕੇ ਜੋ ਇੱਕ ਸੰਕਟ ਨਜ਼ਰ ਆ ਰਿਹਾ ਸੀ, ਤੁਹਾਨੂੰ ਲੱਗਦਾ ਵੀ ਹੁਣ ਭਾਜਪਾ ਦੇ ਉਹ ਫੈਸਲਾ ਯੂ ਟਰਨ ਲੈਣ ਤੋਂ ਬਾਅਦ ਸੰਕਟ ਖਤਮ ਹੋ ਗਿਆ?
ਦੇਖੋ, ਇੱਕ ਗੱਲ ਤਾਂ ਕਲੀਅਰ ਹੋ ਗਈ, ਲੇਟਰਲ ਐਂਟਰੀ ਬੀਜੇਪੀ ਨੇ ਕੋਈ ਹੁਣ ਨਹੀਂ ਸ਼ੁਰੂ ਕੀਤੀ। 2008 ਜਦੋਂ ਤੋਂ ਆਏ ਉਦੋਂ ਦਾ ਕੰਮ ਸਟਾਰਟ ਹੈ।
ਠੀਕ ਹੈ।
ਔਰ ਐਸੇ ਕਾਰਪੋਰੇਟ ਹਾਊਸਾਂ ਵਿੱਚੋਂ ਆਪਣੇ ਖਾਸਮ ਖਾਸ ਬੰਦੇ ਲੈ ਕੇ ਆਉਂਦੇ ਆ ਜਿਨ੍ਹਾਂ ਦਾ ਕਹਿ ਲਓ ਕੋਈ ਐਕਸਪੀਰੀਅੰਸ ਨਹੀਂ ਹੁੰਦਾ ਗਵਰਨਮੈਂਟ ਚਲਾਉਣ, ਗਵਰਨਮੈਂਟ ਦੇ ਵਿੱਚ ਕੰਮ ਕਰਨ ਦਾ, ਜਿਨ੍ਹਾਂ ਨੂੰ ਸਾਡੇ ਸੋਸ਼ਲ ਸਟਰਕਚਰ ਦੀ ਸਮਝ ਨਹੀਂ ਹੁੰਦੀ, ਜਿਨ੍ਹਾਂ ਦੇ ਸੈਂਟੀਮੈਂਟ ਹੀ ਨਹੀਂ ਲੋਕਾਂ ਨਾਲ ਜੁੜੇ ਹੁੰਦੇ। ਉਹ 100% ਨਿਰੋਲ ਪ੍ਰੋਫੈਸ਼ਨਲ ਮਨੀ ਮੇਕਿੰਗ ਮਸ਼ੀਨਾਂ ਹੁੰਦੀਆਂ। ਉਹ ਸਰਕਾਰਾਂ ਮਨੀ ਮੇਕਿੰਗ ਨਹੀਂ ਕਰਦੀਆਂ, ਸਰਕਾਰਾਂ ਵੈਲਫੇਅਰ ਕਰਦੀਆਂ। ਸੋ ਮੈਂ ਤਾਂ ਹੈਰਾਨ ਆ ਵੀ ਇਹ ਪਿਛਲੀ ਡੋਰ ਤੋਂ ਕਿੱਦਾਂ ਵੱਡੇ ਵੱਡੇ ਅਫਸਰ ਭਰਤੀ ਕਰ ਰਹੇ ਆ ਔਰ ਖਾਸ ਕਰਕੇ ਰਿਜ਼ਰਵੇਸ਼ਨ ਪਾਲਿਸੀ ਜਿਹੜੀ ਆ ਉਹਨੂੰ ਦਰਕਨਾਰ ਕਰ ਰਹੇ ਆ। ਰਿਜ਼ਰਵੇਸ਼ਨ, ਆਰਕਸ਼ਣ ਮਿਲਿਆ ਸੀ ਜਿਹੜੇ ਲੋਕ ਲੈਂਡਲੈਸ ਸੀ, ਸੋਰਸਲੈਸ ਸੀ, ਜਿਨ੍ਹਾਂ ਨੂੰ ਸਮਾਜਿਕ ਤੌਰ ਤੇ ਲਤਾੜਿਆ ਗਿਆ ਸੀ, ਸਦੀਆਂ ਤੋਂ ਪਿੱਛੇ ਧੱਕਿਆ ਗਿਆ ਸੀ, ਉਹਨਾਂ ਨੂੰ ਆਪਣੇ ਬਰਾਬਰ ਲਿਆਉਣ ਵਾਸਤੇ ਇਹ ਇੱਕ ਸੰਵਿਧਾਨ ਦੇ ਅੰਦਰ ਇੱਕ ਪ੍ਰੋਵੀਜ਼ਨ ਰੱਖਿਆ ਗਿਆ, ਕੋਸ਼ਿਸ਼ ਕੀਤੀ ਡਾਕਟਰ ਅੰਬੇਡਕਰ ਸਾਹਿਬ ਵੱਲੋਂ। ਪਰ ਬੀਜੇਪੀ ਜਦੋਂ ਜਦੋਂ ਵੀ ਸੱਤਾ ਚ ਆਈ ਹੈ, ਉਦੋਂ ਉਦੋਂ ਉਹਨਾਂ ਨੇ ਆਰਕਸ਼ਣ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਹੈ, ਸੰਵਿਧਾਨ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕੀਤੀ। ਔਰ ਅੱਜ ਜਿਹੜੀ ਚੀਜ਼ ਅਸੀਂ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ ਕਿ 2018 ਚ ਪ੍ਰਧਾਨ ਮੰਤਰੀ ਜੀ ਦੇ ਦਫ਼ਤਰ ਵਿੱਚੋਂ ਕਿੱਦਾਂ ਡਾਇਰੈਕਸ਼ਨ ਆਉਂਦੀਆਂ, ਕਿਉਂਕਿ ਜੇ ਇਹ ਇਕੱਠੀ ਰਿਕਰੂਟਮੈਂਟ ਕਰਦੇ ਆ 50 ਦੀ, ਤੇ ਫਿਰ ਇਹਨਾਂ ਨੂੰ ਰਿਜ਼ਰਵੇਸ਼ਨ ਪਾਲਿਸੀ ਅਡਾਪਟ ਕਰਨੀ ਪੈਂਦੀ ਆ।
ਠੀਕ ਹੈ।
ਇਹਨਾਂ ਨੂੰ Department of Personnel and Training ਕੋਲੋਂ ਪਰਮਿਸ਼ਨ ਲੈਣੀ ਪੈਂਦੀ ਹੈ, ਪ੍ਰਵਾਨਗੀ ਲੈਣੀ ਪੈਂਦੀ ਹੈ। ਜਿਹੜਾ ਉਹਨਾਂ ਦਾ ਰਿਜ਼ਰਵੇਸ਼ਨ ਸੈੱਲ ਆ, ਉਹਦੀ ਪ੍ਰਵਾਨਗੀ ਲੈਣੀ ਪੈਂਦੀ ਹੈ। ਉਹਨੂੰ ਪਿੱਛੇ ਕਰਨ ਵਾਸਤੇ, ਉਹਨੂੰ ਅੱਖੋਂ ਪਰੋਖੇ ਕਰਨ ਵਾਸਤੇ ਇਹਨਾਂ ਨੇ ਉਹ 50 ਦੀ ਸਿੱਧੀ ਰਿਕਰੂਟਮੈਂਟ ਨਹੀਂ ਕੀਤੀ, ਇੱਕ ਇੱਕ ਕੇਸ ਵਜੋਂ ਰਿਕਰੂਟਮੈਂਟ ਕਰ ਦਿੱਤੀ। ਹਰ ਮਿਨਿਸਟਰੀ ਵਿੱਚ 10-10 ਡਿਪਟੀ ਸੈਕਟਰੀ ਤੇ ਜੁਆਇੰਟ ਸੈਕਟਰੀ ਭਰਤੀ ਕਰਨ ਦਾ ਹੁਕਮ ਪ੍ਰਧਾਨ ਮੰਤਰੀ ਦੇ ਦਫ਼ਤਰ ਵਿੱਚੋਂ ਆਇਆ ਅਪ੍ਰੈਲ 2018 ਚ। ਤੇ ਹੁਣ ਇਹ ਅੱਜ ਦੀ ਤਰੀਕ ਵਿੱਚ ਸਰਕਾਰ ਬੀਜੇਪੀ ਦੀ ਕਹਿ ਰਹੀ ਹੈ, ਨਹੀਂ ਜੀ, ਉਹ ਸਾਨੂੰ ਪਤਾ ਨਹੀਂ ਸੀ, ਯੂਪੀਐਸਸੀ ਨੇ ਲੇਟਰਲ ਐਂਟਰੀ ਕਰ ਦਿੱਤੀ। ਇਹ ਪਰਦਾ ਫਾਸ਼ ਹੋ ਗਿਆ ਹੁਣ ਇਹਨਾਂ ਦਾ ਬੀਜੇਪੀ ਦਾ ਕਿ ਬੀਜੇਪੀ ਹੁਣ ਨਹੀਂ, ਇਹ ਜਦੋਂ ਦੀ ਸੱਤਾ ਤੇ ਆਈ ਆ ਉਦੋਂ ਤੋਂ ਹੀ ਇਹੋ ਜਿਹੇ ਗੈਰ ਕਾਨੂੰਨੀ ਰਿਕਰੂਟਮੈਂਟ ਜਿਹੜੀ ਸੰਵਿਧਾਨ ਵਿਰੋਧੀ ਕਰ ਰਹੀ।
ਚਲੋ, ਤੁਸੀਂ ਕਹਿ ਰਹੇ ਹੋ ਕਿ ਬੀਜੇਪੀ, ਪਰ ਬੀਜੇਪੀ ਇਹ ਦਾਅਵਾ ਵੀ ਕਰ ਰਹੀ ਹੈ ਨਾਲ ਦੀ ਨਾਲ ਕਿ ਇਹ ਕਾਂਗਰਸ ਦੇ ਦਾ ਨੀਂਹ ਪੱਥਰ ਰੱਖਿਆ ਸੀ, ਕਾਂਗਰਸ ਆਪਦੇ ਸਮੇਂ 'ਚ ਇਹ ਚੀਜ਼ਾਂ ਕਰਦੀ ਰਹੀ ਹੈ ਤੇ ਇਸ ਨੂੰ ਵਾਜਬ ਵੀ ਠਹਿਰਾਇਆ ਜਾ ਰਿਹਾ ਹੈ। ਬੀਜੇਪੀ ਦਾ ਕਹਿਣਾ ਹੈ 5 ਸਾਲ ਲਈ ਭਰਤੀ ਕੀਤੀ ਜਾਂਦੀ ਹੈ ਤੇ ਬਹੁਤ ਸਾਰੇ ਜਿਹੜੇ ਮਾਹਿਰ ਦਿਮਾਗ ਨੇ ਉਹ ਇਸ ਸੂਚੀ ਦਾ ਹਿੱਸਾ ਨੇ।
ਦੇਖੋ, ਯੂਪੀਏ ਸਰਕਾਰ ਵਿੱਚ ਵੀ ਇਹੋ ਜਿਹੇ ਕੰਮ ਹੋਏ ਆ,
ਜੀ
ਇਹ ਗੱਲ ਠੀਕ ਹੈ। ਜਦੋਂ ਕਾਂਗਰਸ ਆਈ ਹੈ, ਕਾਂਗਰਸ ਨੇ ਵੀ ਇਹੀ ਕੰਮ ਕੀਤੇ ਕਈ ਜਗ੍ਹਾ, ਪਰ ਕਾਂਗਰਸ ਦੀ ਫਿਰ ਹਾਲਤ ਕੀ ਹੈ ਹੁਣ?
ਠੀਕ ਹੈ।
ਤੀਜੀ ਟਰਮ ਬਾਹਰ ਹੈ, ਤੀਜੀ ਟਰਮ ਹੋ ਗਈ ਹੈ। ਤੇ ਜੇ ਬੀਜੇਪੀ ਵੀ ਇਹੋ ਜਿਹੀਆਂ ਕਾਰਵਾਈਆਂ ਕਰੇਗੀ ਤਾਂ ਬੀਜੇਪੀ ਹੁਣ ਜਿਹੜੀ 400 ਪਾਰ ਦੀ ਗੱਲ ਕਰਦੀ ਸੀ, 250 ਦਾ ਅੰਕੜਾ ਨਹੀਂ ਪੂਰਾ ਹੋਇਆ ਉਹਨਾਂ ਕੋਲ, ਫਿਰ ਇਹਦੀ ਹਾਲਤ ਵੀ ਇਹੀ ਹੋਏਗੀ। ਦੂਜਾ ਤੁਹਾਡਾ ਕੁਐਸਚਨ ਸੀ ਵੀ ਜਿਹੜੇ ਬਹੁਤ ਵੱਡੇ ਦਿਮਾਗ ਆ, ਉਹ ਦਿਮਾਗ ਮਨੀ ਮੇਕਿੰਗ ਲਈ ਹੈ, ਪੈਸਾ ਬਣਾਉਣ ਲਈ, ਪ੍ਰੋਫਿਟ ਮੇਕਿੰਗ ਲਈ ਹੈ। ਕੰਪਨੀ ਨੂੰ ਕਿੱਦਾਂ ਇਧਰੋਂ ਸੱਜਿਓਂ ਖੱਬਿਓਂ ਸਰਕਾਰੀ ਸਬਸਿਡੀਆਂ ਲੈ ਕੇ ਸ਼ੋਸ਼ਣ ਕਰਕੇ ਕਿੱਦਾਂ ਲੋਕਾਂ ਦੇ ਵਿੱਚ ਆਪਣੇ ਪ੍ਰੋਡਕਟ ਨੂੰ ਵੱਡਾ ਦਿਖਾ ਕੇ ਲੋਕਾਂ ਦੀਆਂ ਜੇਬਾਂ 'ਚੋਂ ਪੈਸੇ ਕਢਾਉਣੇ ਆ, ਇਹ ਉਹਨਾਂ ਦੀ ਮੁਹਾਰਤ ਹੁੰਦੀ ਉਹਦੇ ਵਿੱਚ। ਪਰ ਸਰਕਾਰ ਚਲਾਉਣ ਲਈ ਤਾਂ ਆਪਾਂ ਨੂੰ ਵੈਲਫੇਅਰ ਸਟੇਟ ਹੁੰਦੀ ਆ, ਆਪਾਂ ਤਾਂ ਲੋਕਾਂ ਦੇ ਜੇਬ 'ਚ ਕੁਝ ਪਾਉਣਾ ਹੁੰਦਾ, ਕੱਢਣਾ ਥੋੜੀ ਹੁੰਦਾ। ਉਹਨਾਂ ਦੀ ਮੁਹਾਰਤ ਹੁੰਦੀ ਜੇਬਾਂ ਵਿੱਚੋਂ ਪੈਸੇ ਕੱਢਣ ਦੀ, ਲੇਕਿਨ ਸਾਨੂੰ ਅਧਿਕਾਰੀ ਚਾਹੀਦੇ ਆ ਜਿਹੜੇ ਲੋਕਾਂ ਦੀਆਂ ਜੇਬਾਂ ਵਿੱਚ ਪੈਸੇ ਪਾਉਣ, ਉਹਨਾਂ ਦੀ ਥਾਲੀ ਵਿੱਚ ਚੰਗਾ ਖਾਣਾ ਪਰੋਸਣ, ਉਹਨਾਂ ਨੂੰ ਸਾਧਨ ਦੇਣ, ਮੌਕੇ ਦੇਣ। ਉਹਨਾਂ ਦੀ ਕੋਈ ਜ਼ਰੂਰਤ ਨਹੀਂ ਹੈ। ਹਾਂ, ਜੇ ਉਹ ਬਹੁਤ ਕਾਬਿਲ ਨੇ ਤਾਂ ਫਿਰ ਪੇਪਰ ਦੇ ਕੇ ਆ ਜਾਣ, ਉਹਨਾਂ ਲਈ ਕੋਈ ਬੈਨ ਥੋੜੀ ਹੈ। ਉਹ ਪੇਪਰ ਦੇਣ, ਉਹ ਇੰਟਰਵਿਊ ਕਰਨ, ਜੋ ਉਹਦਾ ਪ੍ਰੋਸੈਸ ਆ ਉਹਦੇ ਵਿੱਚ ਦੀ ਆ ਜਾਣ, ਜੇ ਬਹੁਤ ਅੱਛੇ ਆ, ਕੀ ਹਰਜ ਹੈ?
ਬਟ ਇਹ ਤੁਹਾਨੂੰ ਨਹੀਂ ਲੱਗਦਾ ਵੀ ਜੇ ਹੁਣ ਮੈਂ ਪਹਿਲੇ ਸਵਾਲ ਤੇ ਮੈਂ ਦੁਬਾਰਾ ਆਉਣਾ, ਜੇ ਹੁਣ ਫੈਸਲਾ ਯੂ ਟਰਨ ਹੋ ਗਿਆ, ਵਾਪਸ ਹੋ ਗਿਆ, ਤੁਹਾਨੂੰ ਲੱਗਦਾ ਵੀ ਜਿਹੜਾ ਖਤਰਾ ਤੁਸੀਂ ਜਾਂ ਸੰਵਿਧਾਨਿਕ ਤੌਰ ਤੇ ਤੁਸੀਂ ਇਹਨੂੰ ਖਤਰਾ ਮੰਨਦੇ ਸੀਗੇ, ਉਹ ਖਤਰਾ ਖਤਮ ਹੋ ਗਿਆ, ਉਹ ਟਲ ਗਿਆ?
ਬਿਲਕੁਲ ਖਤਰਾ ਖਤਮ ਨਹੀਂ ਹੋਇਆ। ਇਹ ਤਾਂ ਕੁਝ ਤੁਹਾਡੇ ਵਰਗੇ ਸਿਆਣੇ ਪੱਤਰਕਾਰ, ਜਰਨਲਿਸਟ ਆ, ਕੋਈ ਗੱਲ ਚਿੱਠੀ ਕੱਢ ਲਿਆਉਂਦੇ ਆ ਦਫ਼ਤਰ ਦੀ, ਪਰ ਬਹੁਤ ਸਾਰੀਆਂ ਚੀਜ਼ਾਂ ਛੁਪੀਆਂ ਰਹਿ ਜਾਂਦੀਆਂ।
ਅੱਜ ਤੱਕ ਨਹੀਂ, ਜਿਹੜੇ ਫੇਕ ਸਰਟੀਫਿਕੇਟ ਤੇ ਅਫਸਰ ਲੱਗ ਗਏ ਆ, ਉਹ ਰਿਟਾਇਰ ਹੋ ਕੇ ਚਲੇ ਗਏ ਆ, ਉਹ ਛੁਪੇ ਤਰੀਕੇ ਨਾਲ ਲੱਗੇ ਰਹਿ ਗਏ, ਕਿਸੇ ਨੇ ਨਹੀਂ ਉਠਾਇਆ, ਮਿਹਨਤ ਨਹੀਂ ਹੋਈ ਕਿਸੇ ਕੋਲੋਂ।
ਬਿਲਕੁਲ ਬਿਲਕੁਲ।
ਸੋ ਇਸ ਕਰਕੇ ਜਦ BJP ਦੇ ਪਿਛਲੀ ਸਰਕਾਰ 'ਚ ਜਦੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੂਜੀ ਵਾਰੀ ਬਣੇ ਆ, ਇਹਨਾਂ ਦੇ ਐਮਪੀਜ਼, ਇਹਨਾਂ ਦੇ ਮਿਨਿਸਟਰ ਸੰਵਿਧਾਨ ਨੂੰ ਬਦਲਣ ਦੀਆਂ ਸਪੀਚਾਂ ਕਰਦੇ ਰਹੇ ਆ, ਰੈਲੀਆਂ 'ਚ ਭਾਸ਼ਣ ਦਿੰਦੇ ਰਹੇ ਵੀ ਅਸੀਂ ਸੰਵਿਧਾਨ ਕੋ ਬਦਲ ਦੇਂਗੇ ਹਮ। ਸੋ ਉਹਦੇ ਕਰਕੇ ਥੋੜੀ ਬਹੁਤ ਜਾਗਰਤੀ ਲੋਕਾਂ 'ਚ, ਗਰੀਬਾਂ 'ਚ ਆਈ ਆ, ਮਾਈਨੋਰਿਟੀ ਵਿੱਚ ਜਾਗਰਤੀ ਆਈ ਥੋੜੀ ਬਹੁਤ। ਸੋ ਇਸ ਕਰਕੇ 240 ਤੇ ਰੁਕ ਗਏ ਆ। ਪਰ ਜਿੱਦਾਂ ਜਿੱਦਾਂ ਇਹ ਗੱਲ ਜ਼ਿਆਦਾ ਅੱਗੇ ਵਧੇਗੀ, ਲੋਕ ਜਾਗਰਤ ਹੋ ਜਾਣਗੇ, ਇਹ 240 ਤੋਂ ਵੀ 140 ਤੇ ਆਉਣਗੇ।
ਚਲੋ ਟੀਨੂੰ ਜੀ, ਪਰ ਤੁਸੀਂ ਜਿਵੇਂ ਜਿਵੇਂ ਹੁਣ ਫੇਕ ਸਰਟੀਫਿਕੇਟ ਦਾ ਜ਼ਿਕਰ ਕੀਤਾ, ਤਾਂ ਉਹ ਤਾਂ ਪੰਜਾਬ ਸਰਕਾਰ ਤੇ ਵੀ ਦਬਾਅ ਲਗਾਤਾਰ ਬਣਿਆ ਹੋਇਆ ਆ। ਮੁੱਖ ਮੰਤਰੀ ਪੰਜਾਬ ਇਸ ਚੀਜ਼ ਦਾ ਜ਼ਿਕਰ ਤਾਂ ਸਿਆਸੀ ਮੰਚਾਂ ਤੋਂ ਬਹੁਤ ਵਾਰੀ ਕਰ ਚੁੱਕੇ ਨੇ, ਨਤੀਜਾ ਕਿੱਥੇ ਹੈ?
ਦੇਖੋ, ਇਹ ਤਾਂ ਮੈਂ ਵੀ ਤੁਹਾਡੇ ਜ਼ਰੀਏ ਕਹੂੰਗਾ, ਫੇਕ ਸਰਟੀਫਿਕੇਟ ਚਾਹੇ ਕਾਸਟ ਦਾ ਹੋਵੇ, ਚਾਹੇ ਐਜੂਕੇਸ਼ਨ ਦਾ ਹੋਵੇ ਜਾਂ ਹੋਰ ਹੋਵੇ, ਉਹਦੇ ਉੱਤੇ ਸਖਤ ਕਾਰਵਾਈ ਚਾਹੀਦੀ ਹੈ। ਫਿਰ ਤੁਸੀਂ ਕਿਸੇ ਗਰੀਬ ਦਾ, ਜਿਹੜੇ ਲੋਕ ਸਦੀਆਂ ਤੋਂ ਪਿੱਛੇ ਆ, ਉਹਨਾਂ ਦਾ ਹੱਕ ਖਾ ਕੇ ਤੁਸੀਂ ਇਹ ਧੋਖਾ 420 ਕਰ ਰਹੇ ਹੋ, ਇਹ ਸਜ਼ਾ ਮਿਲਣੀ ਚਾਹੀਦੀ ਹੈ, ਐਕਸ਼ਨ ਹੋਣਾ ਚਾਹੀਦਾ ਇਹਦੇ ਉੱਤੇ।
ਕਦੋਂ ਹੋਏਗਾ? ਮਸਲਾ ਸਿਰਫ ਫੇਕ ਸਰਟੀਫਿਕੇਟ ਦਾ ਨਹੀਂ, ਇਸ ਤੋਂ ਅੱਗੇ ਚਲੇ ਜਾਈਏ, ਸਕਾਲਰਸ਼ਿਪ ਦਾ, ਵਜ਼ੀਫਿਆਂ ਦਾ ਮਸਲਾ ਖੜਾ ਹੋ ਜਾਂਦਾ ਆ, ਬੱਚਿਆਂ ਦੇ, ਵਿਦਿਆਰਥੀਆਂ ਦੇ ਹੱਕ ਨੇ। ਬੇਸ਼ੱਕ ਨਿਸ਼ਾਨੇ ਪੁਰਾਣੀਆਂ ਸਰਕਾਰਾਂ ਦੇ ਜ਼ਰੂਰ ਹੈ, ਪਰ ਕਾਰਵਾਈ ਤਾਂ ਲੋਕਾਂ ਨੂੰ ਚਾਹੀਦੀ ਹੈ।
ਕਾਰਵਾਈ ਕਰਨੀ ਚਾਹੀਦੀ ਆ। ਪੋਸਟ ਮੈਟ੍ਰਿਕ ਸਕਾਲਰਸ਼ਿਪ ਦਾ ਘਪਲਾ ਹੋਇਆ, ਮੈਂ ਤਾਂ ਹੈਰਾਨ ਆ, ਜਿਹੜੇ ਲੋਕ ਪੋਸਟ ਮੈਟ੍ਰਿਕ ਸਕਾਲਰਸ਼ਿਪ ਦਾ ਘਪਲਾ ਕਰਨ ਵਾਲੇ ਸੀ ਜਾਂ ਘਪਲਾ ਕਰਨ ਵਾਲਿਆਂ ਨੂੰ ਕਲੀਨ ਚਿੱਟ ਦੇਣ ਵਾਲੇ ਸੀ, ਉਹ ਤਾਂ ਐਮਪੀ ਬਣ ਗਏ ਕਾਂਗਰਸ ਦੇ।
ਠੀਕ ਹੈ।
ਜਿਹੜੇ ਲੋਕ ਵੱਡੀਆਂ ਵੱਡੀਆਂ ਪ੍ਰਾਈਵੇਟ ਯੂਨੀਵਰਸਿਟੀਆਂ, ਜਿਨ੍ਹਾਂ ਨੇ ਗਰੀਬਾਂ ਦੇ ਸਕਾਲਰਸ਼ਿਪ ਦੇ ਪੈਸੇ ਹੜੱਪ ਕਰ ਲਏ ਸੀ 100 ਕਰੋੜ ਰੁਪਈਆ, ਉਹਨਾਂ ਨੂੰ 100-100 ਕਰੋੜ ਰੁਪਈਆ ਮਾਫ ਕਰ ਗਏ ਚੀਫ ਮਿਨਿਸਟਰ 3 ਮਹੀਨਿਆਂ ਵਾਲੇ ਚੰਨੀ ਜੀ, ਉਹ ਤਾਂ ਕਾਂਗਰਸ ਦੇ ਐਮਪੀ ਬਣ ਗਏ ਆ।
ਜੀ ਜੀ ਜੀ
ਇਹ ਵਿਡੰਬਣਾ ਆ, ਇਹ ਮੁਸ਼ਕਲ ਆ ਸਾਡੀ ਕਿ ਲੋਕ ਹਲੇ ਖਰੇ ਤੇ ਖੋਟੇ ਦੀ ਪਹਿਚਾਣ ਕਰਨ ਵਿੱਚ ਲੋਕ ਨਾਕਾਮ ਹੋ ਜਾਂਦੇ ਕਈ ਵਾਰੀ।
ਜਲੰਧਰ ਦੇ ਵਿੱਚ ਉਹੀ ਹੋਇਆ,
ਹਰ ਥਾਂ ਹੀ ਹੋਇਆ, ਕਈ ਜਗ੍ਹਾ ਹੋਇਆ ਇਸ ਤਰ੍ਹਾਂ। ਜਿਨ੍ਹਾਂ ਨੇ ਕਦੀ ਦਲਿਤਾਂ ਦੀ ਬਾਂਹ ਨਹੀਂ ਫੜੀ, ਕਦੀ ਦਲਿਤਾਂ ਦੇ ਹੱਕ ਵਿੱਚ ਕੋਈ ਫੈਸਲਾ ਨਹੀਂ ਕੀਤਾ, ਬਲਕਿ ਸਕਾਲਰਸ਼ਿਪ ਦੇ ਮਾਮਲੇ ਵਿੱਚ ਕਲੀਨ ਚਿੱਟ ਦਿੱਤੀ, ਫਿਰ ਯੂਨੀਵਰਸਿਟੀਆਂ ਨੂੰ 100 ਕਰੋੜ ਰੁਪਈਆ ਮਾਫ ਕਰ ਦਿੱਤਾ।
ਠੀਕ ਹੈ,
ਜਿਨ੍ਹਾਂ ਯੂਨੀਵਰਸਿਟੀਆਂ ਨੂੰ ਬਲੈਕਲਿਸਟ ਕੀਤਾ ਗਿਆ ਸੀ, ਜਿਨ੍ਹਾਂ ਯੂਨੀਵਰਸਿਟੀਆਂ ਕੋਲੋਂ ਪੈਸੇ ਰਿਕਵਰ ਕਰਨੇ ਬਣਦੇ ਸੀ, ਉਹਨਾਂ ਦੀ ਯੂਨੀਵਰਸਿਟੀ ਜਾ ਕੇ ਭੰਗੜਾ ਪਾ ਕੇ ਉਹਨਾਂ ਨੂੰ ਮਾਫ ਕਰਤੇ। ਚਰਨਜੀਤ ਚੰਨੀ ਉਸ ਵੇਲੇ ਦੇ ਮੁੱਖ ਮੰਤਰੀ।
ਤੇ ਉਹ ਤਾਂ ਕਾਂਗਰਸ ਦੇ ਐਮਪੀ ਆ। ਇਸ ਕਰਕੇ ਜਿਹੜੀ ਤੁਸੀਂ ਗੱਲ ਪਹਿਲਾਂ ਕਹੀ ਆ, ਬੀਜੇਪੀ ਤੋਂ ਪਹਿਲਾਂ ਕਾਂਗਰਸ ਵੀ ਇਹੀ ਕਰਤੂਤਾਂ ਕਰਦੀ ਰਹੀ ਹੈ। ਇਸ ਕਰਕੇ ਤੀਜੀ ਵਾਰੀ ਉਹ ਬਾਹਰ ਆ ਸਰਕਾਰ ਤੋਂ ਕੇਂਦਰ 'ਚ।
ਤੁਹਾਡੀ ਪੁਰਾਣੀ ਪਾਰਟੀ ਦਾ ਜ਼ਿਕਰ ਜ਼ਰੂਰ ਹੈ, ਲਗਾਤਾਰ ਉਸ ਨੂੰ ਲੈ ਕੇ ਵੀ ਵਿਵਾਦ ਉੱਠਦੇ ਨਜ਼ਰ ਆ ਰਹੇ। ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਤੇ ਅਗਵਾਈ ਤੇ ਬੜੇ ਸਵਾਲ ਉੱਠ ਰਹੇ ਨੇ। ਰੱਖੜ ਪੁੰਨਿਆ ਦਾ ਮੌਕਾ ਹੋਵੇ, ਚਾਹੇ ਹਰਚੰਦ ਸਿੰਘ ਲੌਂਗੋਵਾਲ ਦੀ ਬਰਸੀ ਦਾ ਮੌਕਾ ਹੋਵੇ, ਦੋ ਦੋ ਸਟੇਜਾਂ ਲੱਗੀਆਂ ਨੇ। ਇੱਕ ਪਾਸੇ ਸਟੈਂਡ ਬਾਗੀ ਲੈ ਗਏ, ਇੱਕ ਪਾਸੇ ਸੁਖਬੀਰ ਸਿੰਘ ਬਾਦਲ ਨਾਲ ਜੁੜਿਆ ਹੋਇਆ ਧੜਾ ਸਟੈਂਡ ਲੈ ਕੇ ਖੜਾ ਹੈ।
ਦੇਖੋ, ਬਦਕਿਸਮਤੀ ਹੈ, 2015 ਦੀਆਂ ਬੇਅਦਬੀ ਦੀਆਂ ਘਟਨਾਵਾਂ ਤੋਂ ਬਾਅਦ ਸੀਨੀਅਰ ਲੀਡਰਸ਼ਿਪ ਨੇ, ਆਲਾ ਲੀਡਰਸ਼ਿਪ ਨੇ ਗੰਭੀਰਤਾ ਨਹੀਂ ਦਿਖਾਈ।
ਠੀਕ ਹੈ।
ਜੇ ਅਲੱਗ-ਅਲੱਗ ਮੁੱਦਿਆਂ ਤੇ ਜੇ ਅਕਾਲੀ ਦਲ ਦੇ ਵਿੱਚ ਆਮ ਲੋਕਾਂ ਦੀ ਸ਼ਮੂਲੀਅਤ ਬਣੀ ਰਹਿੰਦੀ, ਵੱਡੇ ਵੱਡੇ ਘਰਾਣਿਆਂ ਤੇ ਵੱਡੇ ਵੱਡੇ ਮੰਤਰੀਆਂ ਦੇ ਕਾਕਿਆਂ ਦੇ ਹੱਥ ਨਾ ਇਹ ਅਕਾਲੀ ਦਲ ਆਉਂਦਾ ਤੇ ਅੱਜ ਹਾਲਾਤ ਹੋਰ ਹੋਣੇ ਸੀ। ਫਿਰ ਝੁੰਦਾ ਕਮੇਟੀ ਬਣੀ,
ਠੀਕ ਹੈ।
ਝੁੰਦਾ ਕਮੇਟੀ ਦੀਆਂ ਸਿਫਾਰਸ਼ਾਂ ਨੂੰ ਲੋਕ ਸਭਾ ਤੋਂ ਪਹਿਲਾਂ ਲਾਗੂ ਕਰ ਲਿਆ ਜਾਂਦਾ ਤਾਂ ਨਤੀਜੇ ਕੁਝ ਹੋਰ ਹੋ ਸਕਦੇ ਸੀ।
ਸਿਰਫ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਹਟਾ ਕੇ ਨਤੀਜੇ ਕੁਝ ਹੋਰ ਸਕਦੇ?
ਬਹੁਤ ਕੁਝ। ਇਕੱਲੇ ਸੁਖਬੀਰ ਸਿੰਘ ਬਾਦਲ ਨਹੀਂ, ਹੋਰ ਵੀ ਲੀਡਰਸ਼ਿਪ ਹੈ ਜਿਹੜੀ ਜ਼ਿੰਮੇਵਾਰ ਹੈ।
ਪਰ ਜਿਸ ਤਰੀਕੇ ਨਾਲ ਹੁਣ ਬਾਗੀ ਧੜਾ ਇੱਕ ਸਟੈਂਡ ਲੈਂਦਾ ਹੋਇਆ ਨਜ਼ਰ ਆ ਰਿਹਾ, ਅਕਾਲੀ ਦਲ ਸੁਧਾਰ ਲਹਿਰ ਦਾ ਜ਼ਿਕਰ ਹੋ ਰਿਹਾ, ਠੀਕ ਆ ਸਟੈਂਡ ਤੁਹਾਨੂੰ ਲੱਗਦਾ ਹੈ ਵੀ ਉਹ ਹੁਣ ਦੋ ਤੋਤੇ ਹੋ ਗਏ ਨੇ?
ਉਖੜ ਗਿਆ। ਜਦੋਂ ਬੰਦਾ ਉਖੜ ਜਾਵੇ ਨਾ, ਫਿਰ ਕੋਈ ਭਵਿੱਖ ਨਹੀਂ ਹੁੰਦਾ। ਉਹ ਵੀ ਉਸ ਵੇਲੇ ਬੋਲੇ ਨਹੀਂ, ਉਸ ਵੇਲੇ ਸਰਕਾਰ 'ਚ ਬੈਠੇ ਸੀ, ਵੱਡੇ ਵੱਡੇ ਅਹੁਦਿਆਂ ਤੇ ਬੈਠੇ ਸੀ, ਉਸ ਵੇਲੇ ਤਾਂ ਬੋਲੇ ਨਹੀਂ। ਉਹ ਸੁਧਾਰ ਤਾਂ ਉਸ ਵੇਲੇ ਕਰਨਾ ਬਣਦਾ ਹੁੰਦਾ ਨਾ, ਤੇ ਹੁਣ ਸੁਧਾਰ ਦਾ ਕੀ ਫਾਇਦਾ?
ਠੀਕ ਹੈ।
ਬੋਲਦੇ। ਜੇ ਝੁੰਦਾ ਕਮੇਟੀ ਦੀ ਰਿਪੋਰਟ ਆ ਗਈ ਤੁਹਾਨੂੰ, 2024 ਦਾ ਲੋਕ ਸਭਾ ਇਲੈਕਸ਼ਨ ਤੁਸੀਂ ਲੜਨ ਤੋਂ ਪਹਿਲਾਂ ਪ੍ਰੈਸ਼ਰ ਪਾਓ,
ਠੀਕ ਹੈ।
ਪ੍ਰੈਸ਼ਰ ਪਾਓ, ਉਹ ਕਮੇਟੀ ਦੀਆਂ ਸਿਫਾਰਸ਼ਾਂ ਨੂੰ ਲਾਗੂ ਕਰਕੇ ਲੋਕ ਸਭਾ ਇਲੈਕਸ਼ਨ 'ਚ ਜਾਓ ਤੇ ਲੋਕੀ ਤੁਹਾਡੀ ਗੱਲ ਸੁਣਨ ਨੂੰ ਤਿਆਰ ਹੋ ਜਾਂਦੇ ਸ਼ਾਇਦ।
ਜੇ ਨਹੀਂ ਇਹ ਚੀਜ਼ਾਂ ਕੀਤੀਆਂ ਗਈਆਂ ਤਾਂ ਦੁਆਬੇ ਨੂੰ ਇਸ ਤਰੀਕੇ ਨਾਲ ਸੱਟਾਂ ਵੱਜੀਆਂ, ਫਿਰ ਚਾਹੇ ਉਹ ਸਾਡੇ Pawan Kumar Tinu ਦੇ ਜ਼ਿਕਰ ਦੀ ਹੋਵੇ, ਨਾਂ ਚੋਂ ਹੋਵੇ, ਫਿਰ ਚਾਹੇ ਡਾਕਟਰ ਸੁੱਖੀ ਦੇ ਨਾਂ ਚੋਂ ਨਿਕਲਦੀ ਹੋਵੇ।
ਬਹੁਤ ਸਾਰੇ ਲੋਕ ਆ, ਅਸੀਂ ਜੇ ਪੋਲਿਟਿਕਸ ਕੀਤੀ ਆ, ਅਸੀਂ ਆਮ ਲੋਕਾਂ ਦੀ ਸਿਆਸਤ ਕੀਤੀ ਆ, ਇਮਾਨਦਾਰੀ ਨਾਲ ਕੀਤੀ ਆ। ਤੁਸੀਂ ਤਾਂ ਸਭ ਕੁਝ ਜਾਣਦੇ ਹੋ, ਤੁਹਾਡੇ ਮੂਹਰੇ ਕੋਈ ਚੰਡੀਗੜ੍ਹ ਜਾਂ ਦੂਜੇ ਜ਼ਿਲ੍ਹਿਆਂ ਦੀ ਪ੍ਰੈਸ ਮੂਹਰੇ ਕੋਈ ਛੁਪਿਆ ਨਹੀਂ ਹੁੰਦਾ ਕੁਝ ਵੀ।
ਮੈਂ ਤਾਂ ਮਿਹਨਤ ਦੀ, ਲੋਕਾਂ ਦੀ ਸੇਵਾ ਦੀ ਤੇ ਇਮਾਨਦਾਰੀ ਦੀ ਸਿਆਸਤ ਕੀਤੀ। ਅਕਾਲੀ ਦਲ 'ਚ ਰਹਿ ਕੇ ਵੀ ਸੇਵਾ ਭਾਵਨਾ ਨਾਲ ਹਰ ਵੇਲੇ ਲੋਕਾਂ ਲਈ ਹਾਜ਼ਰ ਰਹੇ ਹਾਂ। ਆਪਣੇ ਉੱਤੇ ਕੋਈ ਦਾਗ ਨਹੀਂ ਲੱਗਣ ਦਿੱਤਾ। ਸੇਵਾ ਭਾਵਨਾ ਨਾਲ ਕੰਮ ਕੀਤਾ, ਪੰਜਾਬ ਲਈ ਕੰਮ ਕੀਤਾ, ਪੰਜਾਬੀਅਤ ਲਈ ਕੰਮ ਕੀਤਾ।
ਟੀਨੂੰ ਜੀ, ਇਸ ਤੋਂ ਬਾਅਦ ਕੋਈ ਹੋਰ
ਗੁਰੂਆਂ ਦੀ ਵਿਚਾਰਧਾਰਾ ਦਾ ਸੂਬਾ ਇਹ, ਸਿੱਖੀ ਦੀ ਵਿਚਾਰਧਾਰਾ ਦਾ ਸੂਬਾ ਇਹ, ਇਹਦੇ ਵਿੱਚ ਹਮੇਸ਼ਾ ਅਸੀਂ ਸੇਵਾ ਭਾਵਨਾ ਨਾਲ ਇੱਕ ਸ਼ਰਧਾਲੂ ਹੋ ਕੇ ਕੰਮ ਕੀਤਾ, ਇਦਾਂ ਹੀ ਕਰਦੇ ਰਵਾਂਗੇ।
ਜ਼ਿਕਰ ਇਹ ਵੀ ਚੱਲ ਰਿਹਾ ਹੈ ਕਿ ਮਾਲਵੇ ਤੋਂ ਵੀ ਹੁਣ ਕੋਈ 2-4 ਅਕਾਲੀ ਦਲ ਦੇ ਲੀਡਰ ਜਿਹੜੇ ਕਿ ਉਹ ਆਮ ਆਦਮੀ ਪਾਰਟੀ ਜੁਆਇਨ ਕਰਨ ਜਾ ਰਹੇ ਨੇ, ਹੈ ਸੰਪਰਕ ਕੋਈ?
ਮੇਰੇ ਤਾਂ ਜਾਣਕਾਰੀ 'ਚ ਇਹੋ ਜਿਹੀ ਕੋਈ ਗੱਲ ਨਹੀਂ, ਪਰ ਬਹੁਤ ਸਾਰੇ ਲੋਕ ਆ ਹੁਣ ਵਿਚਾਰੇ ਜਿਹੜੇ ਮਿਹਨਤੀ ਲੋਕ ਆ, ਜਿਨ੍ਹਾਂ ਨੇ ਆਪਣਾ ਸਾਰੀ ਜ਼ਿੰਦਗੀ ਲਾਈ ਹੈ ਸਿਆਸਤ ਤੇ, ਤੇ ਜਿਨ੍ਹਾਂ ਦੇ ਦਿਮਾਗ ਦਿਲ ਵਿੱਚ ਕੁਝ ਕਰਨ ਦੀ ਇੱਛਾ ਹੁੰਦੀ ਹੈ, ਤਾਂ ਫਿਰ ਜੇ ਤੁਸੀਂ ਕਰਨਾ ਚਾਹੁੰਦੇ ਆ ਕੁਝ, ਤਾਂ ਫਿਰ ਜਿਹੜੀ ਪਾਰਟੀ ਦੇ ਸੱਤਾ 'ਚ ਆਉਣ ਦੀ ਆਸ ਹੀ ਨਹੀਂ ਹੁਣ, ਜਾਂ ਜਿਹੜੀ ਆਪਣੇ ਵਿੱਚ ਸੁਧਾਰ ਕਰਨ ਨੂੰ ਤਿਆਰ ਹੀ ਨਹੀਂ,
ਠੀਕ ਹੈ,
ਜਾਂ ਜਿਹਨੇ ਸਮਾਂ ਹੀ ਗਵਾ ਲਿਆ, ਮੌਕੇ ਹੀ ਗਵਾ ਲਏ, ਲੋਕਾਂ ਨੇ ਬਾਰ-ਬਾਰ ਮੌਕਾ ਦਿੱਤਾ, ਤੁਸੀਂ ਗਵਾ ਲਿਆ, ਤੇ ਉਹ ਐਸੇ ਲੋਕ ਜਿਹੜੇ ਮਿਹਨਤੀ ਹੁੰਦੇ ਆ, ਉਹਨਾਂ ਨੂੰ ਮੈਂ ਸਮਝਣਾ ਕਿ ਆਮ ਆਦਮੀ ਪਾਰਟੀ 'ਚ ਆ ਕੇ ਕੰਮ ਕਰਨਾ ਚਾਹੀਦਾ।
ਬਹੁਤ ਬਹੁਤ ਧੰਨਵਾਦ।
Thank you.
So Pawan Kumar Tinu ਸਾਡੇ ਨਾਲ ਗੱਲਬਾਤ ਕਰ ਰਹੇ ਸੀਗੇ ਤੇ ਉਹਨਾਂ ਦਾ ਕਹਿਣਾ ਹੈ ਕਿ ਜਿਹੜੇ ਲੋਕ ਲੋਕ ਸੇਵਾ ਕਰਨਾ ਚਾਹੁੰਦੇ ਆ, ਉਹਨਾਂ ਨੂੰ ਆਮ ਆਦਮੀ ਪਾਰਟੀ ਦੇ ਵਿੱਚ ਆ ਕੇ ਹੀ ਕੰਮ ਕਰਨਾ ਚਾਹੀਦਾ ਹੈ। ਮੈਂ ਸੁਰਖਾਬ ਆਪਣੇ ਸਹਿਯੋਗੀ ਹਰਪਾਲ ਦੇ ਨਾਲ, Rozana Spokesman, ਚੰਡੀਗੜ੍ਹ।